ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਪਰਮਜੀਤ ਜੀ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਸਾਡੇ ਕੋਲ ਸ਼ਬਦ ਨਹੀਂ ਹੈਗੇ। ਪਰ ਮੈਂ ਉਹਨਾਂ ਨੂੰ ਕਹਿੰਦਾ ਵੀ ਸਰ, ਮੈਂ ਕੋਈ ਕੰਮ ਨਹੀਂ ਕਰ ਰਿਹਾ, ਪਬਲਿਕ ਕਰਵਾ ਰਹੀ ਹੈ, ਮੈਂ ਕਰ ਰਿਹਾ। ਮੈਂ ਇੱਕ ਪੈਰਲਲ ਗਵਰਨਮੈਂਟ ਦੀ ਤਰ੍ਹਾਂ ਕੰਮ ਕਰ ਰਿਹਾ ਇਸ ਟਾਈਮ, ਕੱਲਾ ਜਣਾ ਪੂਰੇ ਪੰਜਾਬ ਦੇ ਵਿੱਚ। ਜਿਵੇਂ ਗਵਰਨਮੈਂਟ ਲੋਕਾਂ ਤੋਂ ਟੈਕਸ ਵਸੂਲਦੀ ਹੈ, ਆਪਣੇ EMPLOYEES ਭਰਤੀ ਕਰਦੀ ਹੈ, ਉਹ ਤੋਂ ਬਾਅਦ ਪਬਲਿਕ ਨੂੰ ਸਹੂਲਤਾਂ ਦਿੰਦੀ ਹੈ, ਉਸੇ ਤਰ੍ਹਾਂ ਪਬਲਿਕ ਮੈਨੂੰ ਡਾਇਰੈਕਟ ਪੈਸਾ ਦੇ ਰਹੀ ਹੈ ਕੰਟਰੀਬਿਊਸ਼ਨ ਦੇ ਰੂਪ ਦੇ ਵਿੱਚ। ਉਸ ਪੈਸੇ ਨਾਲ ਮੈਂ ਖੁਦ ਇੱਕ EMPLOYEE ਬਣ ਕੇ ਪੂਰੇ ਪੰਜਾਬ ਦੇ ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਬੱਚਿਆਂ ਨੂੰ ਐਜੂਕੇਟ ਕਰਨ ਦਾ ਮੁੱਦਾ ਚੱਕਿਆ ਹੋਇਆ। ਔਰ ਮੈਂ ਕਦੋਂ ਤੱਕ ਚੱਲ ਰਿਹਾ? ਮੈਂ ਬਿਨਾਂ ਪਬਲਿਕ ਦੇ ਸਪੋਰਟ ਤੋਂ ਨਹੀਂ ਚੱਲ ਸਕਦਾ। ਜੇ ਅੱਜ ਕਿਸੇ ਨੂੰ ਦਿਖਦਾ ਹੈ ਨਾ, ਦਿਖਾਈ ਦੇ ਰਿਹਾ ਕਿ ਪਰਮਜੀਤ ਬਹੁਤ ਕੰਮ ਕਰਦਾ ਹੈ, ਬੱਚਿਓ, ਪਰਮਜੀਤ ਦੇ ਪਿੱਛੇ ਇੰਨੀਆਂ ਤਾਕਤਾਂ ਕੰਮ ਕਰ ਰਹੀਆਂ ਨੇ ਜਿਸ ਕਰਕੇ ਪਰਮਜੀਤ ਕੰਮ ਕਰ ਪਾ ਰਿਹਾ। ਪਰਮਜੀਤ ਆਪਣਾ ਸਮਾਂ ਦੇ ਰਿਹਾ, ਪਰਮਜੀਤ ਆਪਣੇ ਥਾਟ ਦੇ ਰਿਹਾ, ਪਰਮਜੀਤ ਆਪਣੀ ਐਨਰਜੀ ਦੇ ਰਿਹਾ। ਪਰ ਜਿਹੜੇ ਲੋਕ ਮੇਰੇ ਤੇ ਪੈਸਾ ਇਨਵੈਸਟ ਕਰ ਰਹੇ ਨੇ, ਜਿਹੜੇ ਮੈਨੂੰ ਇਸ ਡਰਾਈਵ ਨੂੰ ਚਲਾਉਣ ਵਾਸਤੇ ਬਾਰ-ਬਾਰ ਪੈਸਾ ਦਿੰਦੇ ਨੇ, ਇੱਕ ਵਾਰ ਦਿੱਤਾ, ਦੂਜੀ ਵਾਰ ਦਿੱਤਾ, ਤੀਜੀ ਵਾਰ ਦਿੱਤਾ, ਆਪਣੇ ਸਾਧਨ ਤੱਕ ਲਗਾ ਰਹੇ ਨੇ ਔਰ ਮੈਨੂੰ ਹਰ ਵਾਰ ਹਰ ਟਾਈਮ welcome ਕਰਦੇ ਨੇ, ਉਹਨਾਂ ਦਾ ਵੀ ਰੋਲ ਇਸ ਪੂਰੀ ਪੰਜਾਬ ਜਗਾਓ ਯਾਤਰਾ 'ਚ ਬਹੁਤ ਅਹਿਮ ਹੈ।